Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ, I think ਤਿੰਨ ਵਜਣ ਦੇ ਕਰੀਬ ਹੋਊਗਾ ਟਾਈਮ। ਤੇ ਗਰਮੀ ਬਹੁਤ ਜ਼ਿਆਦਾ ਆ, ਸਿਖਰ ਦੁਪਹਿਰਾ ਪੂਰਾ। ਥੋੜੀ ਜਿਹੀ ਰਹਿੰਦੀ ਸੀ ਧੁੱਪ, ਮਤਲਬ ਜਿੰਨਾ ਜਿੰਨਾ ਮੈਂ ਏਰੀਆ 'ਚ ਖੜੀ ਆ ਨਾ, ਇੰਨੀ ਕੁ ਧੁੱਪ ਰਹਿੰਦੀ ਆ ਘੰਟੇ ਕੁ ਤੱਕ ਦੇ ਅੰਦਰ। ਇਹ ਵੀ ਧੁੱਪ ਆ ਜੂਗੀ। ਜਬ ਜੋਤ ਰੋਲਾ ਪਾ ਰਿਹਾ, ਜਬ ਜੋਤ ਫੁੱਲ ਨੀਂਦ ਲੈ ਲਈ ਤੇ ਦੋ ਤਿੰਨ ਘੰਟੇ, ਤੇ ਮੈਂ ਤਾਂ ਅੱਧਾ ਕੁ ਘੰਟਾ ਰੈਸਟ ਕਰੀ ਸੀ ਤੇ ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਬਹੁਤ ਜ਼ਿਆਦਾ। ਤੁਹਾਨੂੰ ਪਤਾ ਮੈਡੀਸਨ ਭੁੱਖ ਲਾਉਂਦੀ ਵੀ ਬਹੁਤ ਆ। ਤੇ ਜੇ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਕਿਸ ਤਰ੍ਹਾਂ ਲੱਗਦੇ ਵਲੌਗ ਤੁਹਾਨੂੰ। ਤੇ ਚਲੋ ਜੀ, ਫਿਲਹਾਲ ਆਪਾਂ ਕਟਿੰਗ ਕਰਦੇ ਹਾਂ ਪਿਆਜ਼ ਸਮਾਨ ਦੀ, ਫਿਰ ਮੈਂ ਤੁਹਾਨੂੰ ਦੱਸਦੀ ਕੁਝ। ਲਓ ਜੀ, ਮੇਰਾ ਇਰਾਦਾ ਨਾ ਕੜੀ ਚੌਲ ਬਣਾ ਲਈਏ ਨਾ, ਸ਼ਾਇਦ ਸਭ ਤੋਂ ਜਲਦੀ ਬਣ ਜਾਣਗੇ। ਤੇ ਆਪਾਂ ਦਬਾ ਦਬ ਜਿਹੜੇ ਪਿਆਜ਼ ਆਲੂ ਤੜਕੇ ਵਾਲੀ ਬਣਾ ਲੈਂਦੇ ਹਾਂ, ਕਿਉਂਕਿ ਯਾਰ ਸਿਖਰ ਦੁਪਹਿਰੇ ਪਕੌੜੇ ਤਾਂ ਨਹੀਂ ਨਿਕਲਣੇ ਹਨਾ। ਬਹੁਤ ਜ਼ਿਆਦਾ ਮੈਨੂੰ ਨਾ ਕ੍ਰੇਵਿੰਗ ਹੋਈ ਜਾਂਦੀ ਆ ਕੜੀ ਦੀ, ਤੇ ਕਦੇ ਬਣਾਈ ਨਹੀਂ ਹੈਗੀ। ਤੇ ਚਲੋ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਮੈਂ ਕਿਸ ਤਰ੍ਹਾਂ ਬਣਾ ਲੈਂਦੀ। ਸਿੰਪਲ ਕਈ ਤਰੀਕੇ ਨਾਲ ਬਣਾਈ ਦੀ ਕੜੀ, ਤੇ ਤੜਕੇ ਲਾ ਕੇ ਬਣਾ ਲਈਦੀ ਆ, ਪਕੌੜੇ ਪਾ ਕੇ ਬਣਾ ਲਈਦੀ ਆ। ਇਹ ਆਪਣਾ ਸਿੰਪਲ ਸੋਬਰ ਤੜਕੇ ਵਾਲੀ ਬਣਾ ਦਿੰਦੇ ਆ। ਗਰਮੀ ਬਹੁਤ ਜ਼ਿਆਦਾ ਆ। ਹਾਂ, ਬਸ ਹੋਰ ਇੱਕ ਘੰਟਾ ਸਹੀ, ਜਿੰਨਾ ਚਿਰ 'ਚ ਮੇਰਾ ਕੰਮ ਹੋਣਾ ਉਨੇ ਚਿਰ 'ਚ ਇੱਥੇ ਧੁੱਪ ਆ ਜਾਣੀ ਆ। ਸਿਖਰ ਦੁਪਹਿਰਾ ਸਟੈਂਡ ਨੂੰ ਜਿੱਥੇ ਮੇਰਾ ਫੋਨ ਲੱਗਾ ਤੇ ਪੂਰੀ ਧੁੱਪ ਸਮਝ ਲਓ ਤੁਸੀਂ। ਲਓ ਜੀ, ਬਸ ਆਪਣਾ ਤੇ ਜਪਜੋਤ ਬਹੁਤ ਜਿੱਦ ਕਰ ਰਿਹਾ, ਨਾਨਕੇ ਜਾਣ ਦੀ ਬਹੁਤ ਜ਼ਿਆਦਾ ਜਿੱਦ ਕਰ ਰਿਹਾ। ਤੇ ਦੇਖੋ ਜੀ ਲਾਂਦਾ ਕਿ ਨਹੀਂ, ਇਹ ਵੀ ਕੋਈ ਪਤਾ ਨਹੀਂ ਨਾ, ਡਰ ਹੀ ਲੱਗਦਾ। ਕਈ ਤਾਂ ਜਾਂਦਾ ਜੀ ਉੱਥੇ ਲਾ, ਕਦੇ ਲਾਇਆ ਤਾਂ ਹੈ ਨਹੀਂ, ਇੱਥੇ ਰਿਹਾ ਤਾਂ ਹੈ ਨਹੀਂ ਕਦੇ। ਪਾਪਾ ਦੇ ਨਾਲ ਜਾਂਦੇ ਆ, ਪਾਪਾ ਦੇ ਨਾਲ ਮੁੜ ਆਉਂਦੇ ਆ। ਤੇ ਦੇਖੋ ਕੀ ਬਣਦਾ ਸਿਖਰ ਦੁਪਹਿਰਾ ਜਮਾ। ਲਓ ਜੀ, ਇੱਧਰ ਮੈਂ ਕਰੇਟ ਚੱਕ ਲਈ ਸੀ, ਹਰੀਆਂ ਮਿਰਚਾਂ, ਟਮਾਟਰ ਸਾਰਾ ਕੁਝ ਚੱਕ ਲਈ ਸੀ ਮੈਂ। ਹਨਾ। ਤੜਕੇ ਵਾਲੀ ਨਾ ਟੇਸਟੀ ਲੱਗਦੀ ਨਾ। ਮੈਨੂੰ ਲੱਗਦਾ ਕੜੀ ਲੱਸੀ ਹੋਣੀ ਨੀ ਗੀ, ਤੇ ਦਹੀਂ ਦੀ ਬਣਾਉਣੀ ਪਊਗੀ ਮੈਨੂੰ ਲੱਗਦਾ। ਦਹੀਂ ਲੱਸੀ ਤਾਂ ਮੁੱਕ ਗਈ ਹੋਣੀ ਆ, ਤੇ ਦਹੀਂ ਦੀ ਬਣਾਵਾਂਗੇ ਫਿਰ ਆਪਾਂ। ਗਰਮੀ ਦੇਖੋ ਕਿੰਨੀ ਗਰਮੀ ਆਉਣ ਲੱਗ ਜਾਂਦੀ ਹੈ, ਖੜਿਆ ਨਹੀਂ ਜਾਂਦਾ। ਸਾਡੇ ਤਾਂ ਇੱਥੇ ਬਹੁਤ ਔਖਾ। ਸੁਬਾਹ ਸੁਬਾਹ ਤੁਸੀਂ ਜਿਹੜਾ ਕੰਮ ਕਰ ਲਓ ਕਰ ਲਓ, ਚੰਗੇ ਹੋ ਦਸ ਗਿਆਰਾਂ ਵਜੇ ਤੱਕ। ਉਦੋਂ ਬਾਅਦ ਤਾਂ ਨਾ ਇੱਧਰ ਸਾਡੇ ਤਾਂ ਵੜਨਾ ਵੀ ਮਹਾਪਾਪ ਆ। ਸਿਖਰ ਸਾਰੀ ਧੁੱਪ ਇੱਧਰ ਆ ਜਾਣੀ ਹੈ, ਜਿਹੜੀ ਸ਼ਾਮ ਨੂੰ ਜਿਹੜੀ ਐਂਡ ਹੁੰਦਾ, ਸਾਰੀ ਧੁੱਪ ਦਾ ਐਂਡ ਇੱਥੇ ਆ ਕੇ ਹੁੰਦਾ। ਵੈਸੇ ਆਪਾਂ ਸ਼ਾਮ ਨੂੰ ਸਬਜ਼ੀ ਬਣਾਉਣੀ ਹੈ, ਤੁਹਾਨੂੰ ਪਤਾ ਕੱਦੂ ਦੀ, ਇਹ ਤਾਂ ਹੁਣ ਦੁਪਹਿਰ ਵਾਸਤੇ ਮੈਂ ਕਿਹਾ ਬਣਾ ਲੈਂਦੇ ਹਾਂ।
ਤੇ ਤੜਕਾ ਲਗਾਉਣੀ ਆ ਮੈਂ, ਠੀਕ ਹੈ ਜੀ। ਸਿੰਪਲ ਸੋਬਰ ਤੜਕਾ ਲਗਾਉਣਾ। ਪਹਿਲਾਂ ਮੈਂ ਇਹਨਾਂ ਨੂੰ ਧੋ ਜਾਵਾਂ, ਧੋ ਕੇ ਲਿਆਉਂਦੀ ਸਾਰੇ ਸਮਾਨ। ਬਰੀਕ ਬਰੀਕ ਹਰੀ ਮਿਰਚ ਨਹੀਂ ਹੁੰਦੀ, ਬੜੀ ਟੇਸਟੀ ਲੱਗਦੀ ਨਾ, ਬੜੀ ਗੂੜੀ ਜਿਹੀ ਨਹੀਂ ਹੁੰਦੀ, ਜਿਹੜੀ ਫਿੱਕੀ ਜਿਹੀ ਹੁੰਦੀ ਉਹ ਬੜੀ ਟੇਸਟੀ ਲੱਗਦੀ ਹੈ। ਲਓ ਜੀ, ਕੋਈ ਟਾਈਮ ਨਹੀਂ ਲੱਗਦਾ ਬਾਹਲਾ, ਮੈਂ ਕਹੀ ਨਹੀਂ ਹੁਣ ਇੰਨਾ ਕੁ ਤਾਂ ਟਾਈਮ ਲੱਗੂਗਾ, ਜੇ ਤੁਸੀਂ ਚੀਜ਼ ਖਾਣੀ ਵੀ ਹੈ ਫਿਰ ਬਣਾਉਣ ਤੇ ਟਾਈਮ ਤਾਂ ਲੱਗਦਾ ਹੀ ਹੈ ਨਾ। ਮੈਨੂੰ ਨੀਂਦ ਆਈ ਨਹੀਂ, ਪਤਾ ਨਹੀਂ ਕਿ ਮੈਨੂੰ ਨੀਂਦ ਬਹੁਤ ਘੱਟ ਆ ਰਹੀ, ਰਾਤ ਨੂੰ ਬਹੁਤ ਲੇਟ ਸੌਂਦੀ ਹਾਂ ਤੇ ਨੀਂਦ ਨਹੀਂ ਆ ਨਹੀਂ ਰਹੀ, ਪਤਾ ਨਹੀਂ ਕੀ ਗੱਲ ਹੋਈ ਪਈ। ਪਿਆਜ਼, ਟਮਾਟਰ, ਆਲੂ, ਹਰੀ ਮਿਰਚ ਪਾ ਕੇ ਨਾ ਤੜਕਾ ਲਗਾਉਂਦੇ ਆਪਾਂ। ਇੱਕ ਘੰਟੇ 'ਚ ਵਧੀਆ ਰਿੱਝ ਜੂਗੀ ਤੇ ਫਿਰ ਖਾਵਾਂਗੇ ਕੜੀ ਚੌਲ। ਚਲੋ ਮੈਂ ਕਿਹਾ ਅੱਜ ਦੇ ਵਲੌਗ 'ਚ ਤੁਹਾਨੂੰ ਇਹ ਸ਼ੇਅਰ ਕਰਦੀ ਹਾਂ। ਟਮਾਟਰ ਦੇ ਨਾ ਸਾਰੇ ਬੀਜ ਕੱਢ ਦੂੰਗੀ ਮੈਂ, ਬੀਜ ਨਹੀਂ ਮੈਂ ਯੂਜ਼ ਕਰਦੀ। ਜੀਰਾ ਪਾ ਕੇ ਨਾ, ਜੀਰਾ, ਰਾਈ, ਸਾਰਾ ਸਮਾਨ ਜਿਹੜਾ ਮਟੀਰੀਅਲ ਇਕੱਠਾ ਹੀ ਪਾ ਦਾਂਗੇ। ਹਾਂ, ਕੀ ਆ? ਅੰਦਰ ਚਲੋ ਫਿਰ ਬਣ ਕੇ ਆਊ ਕੋਈ ਚੀਜ਼। ਫਿਰ ਚੱਲ ਅੰਦਰ ਮੈਗੀ ਦੇ ਦੂੰਗੀ। ਲਓ ਜੀ, ਇਹ ਭੁੱਜੂਗਾ, ਠੀਕ ਹੈ ਜੀ। ਉਹਨਾਂ ਚਿਰ ਨਾ ਆਪਾਂ ਇਹ ਹਜੇ ਭੁੱਜਣ ਤੇ ਟਾਈਮ ਲੱਗੂ, ਆਪਾਂ ਇੱਧਰ ਦਹੀਂ ਨੂੰ ਸੈੱਟ ਕਰਦੇ ਹਾਂ, ਦਹੀਂ ਨੂੰ ਫੈਂਟਦੇ ਹਾਂ। ਲਓ ਜੀ, ਇੱਥੇ ਨਾ ਬੇਸਣ ਮੇਰਾ ਛਾਣ ਕੇ ਰੱਖਿਆ ਹੋਇਆ ਮੈਂ।
ਚਾਰ ਚਮਚੇ ਪਾ ਕੇ ਮੈਂ ਬੇਸਣ ਦੇ, ਲੋੜ ਹੋਈ ਤਾਂ ਪਾ ਲਾਂਗੇ। ਇਹ 'ਚ ਨਾ ਲੂਣ ਮਿਰਚ ਮਸਾਲੇ ਵੀ ਪਾਵਾਂਗੇ ਆਪਾਂ। ਮਸਾਲਾ, ਮਿਰਚਾਂ, ਹਲਦੀ ਤੇ ਨਮਕ ਆਪਾਂ ਉੱਧਰ ਪਾ ਦਿੰਦੇ ਹਾਂ। ਨਮਕ ਆਪਾਂ ਇਹਦੇ 'ਚ ਪਾ ਦਿੰਦੇ ਹਾਂ, ਛੇਤੀ ਬਣ ਜਾਂਦਾ ਮਸਾਲਾ, ਹੈ ਨਾ। ਲਓ ਜੀ, ਲਓ ਜੀ, ਛੇਤੀ ਮਸਾਲਾ ਜਿਹੜਾ ਬਣ ਜੂਗਾ ਆਪਣਾ। ਇਹ ਤਾਂ ਬਣਨ ਨੂੰ ਆਇਆ, ਬਸ ਇਹਨੂੰ ਆਪਾਂ ਕਰ ਲੈਂਦੇ ਮਿਕਸ। ਪਾਣੀ ਤਾਂ ਅਜੇ ਹੋਰ ਪਊਗਾ, ਠੀਕ ਹੈ ਜੀ। ਤਾਂ ਬੈਟਰ ਪਾ ਦਾਂਗੇ ਆਪਾਂ। ਹੁਣ ਉਹਨੂੰ ਪਹਿਲਾਂ ਵੇਖਦੇ ਹਾਂ। ਗਰਮੀ ਬਹੁਤ ਜ਼ਿਆਦਾ। ਸਾਢੇ ਤਿੰਨ ਵਜੇ ਵਲੌਗ ਵੀ ਪਾ ਕੇ ਆਉਣਾ ਮੈਂ। ਲਓ ਜੀ, ਹੁਣ ਆਪਾਂ ਨੇ ਇਹਦੇ ਵਿੱਚ ਜਿਹੜਾ ਬੈਟਰ ਤਿਆਰ ਕੀਤਾ ਇਹ ਪਾ ਦਾਂਗੇ। ਕੜਛੀ ਨੂੰ ਬਿਲਕੁਲ ਵੀ ਬਾਹਰ ਨਹੀਂ ਕੱਢਣਾ ਆਪਾਂ। ਕੜਛੀ ਬਾਹਰ ਕੱਢੋਗੇ ਨਾ ਤੁਸੀਂ, ਕੜ੍ਹੀ ਫਟ ਜਾਂਦੀ ਹੈ, ਦਹੀਂ ਵਾਲੀ ਹੈ ਥੋੜ੍ਹੀ, ਧਿਆਨ। ਲਓ ਜੀ, ਇਹ 'ਚ ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੇ, ਫਿਰ ਰਿੱਝ ਰਿੱਝ ਕੇ ਬੜੀ ਵਧੀਆ ਬਣੂਗੀ। ਫਿਰ ਗੰਢੇ ਲੈ ਲਏ ਮੈਂ, ਧੋ ਕੇ ਲਿਆਉਂਦੀ ਮੈਂ, ਚਾਰਾਂ ਨੂੰ ਧੋ ਕੇ ਲਿਆਉਂਦੀ ਮੈਂ। ਲਓ ਜੀ, ਇਹਨਾਂ ਨੂੰ ਲੰਮੇ ਲੰਮੇ ਕੱਟ ਲੈਣੇ ਦਾ ਵਾ। ਸਿਖਰ ਦੁਪਹਿਰਾ ਵੱਲ ਟਾਈਮ ਵੇਖਣਾ, ਸਾਢੇ ਤਿੰਨ ਵਜੇ ਵਲੌਗ ਵੀ ਪਾ ਕੇ ਆਉਣਾ ਜੇ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਲੇਟ ਨਾ ਹੋ ਜਾਈਏ। ਤੁਹਾਨੂੰ ਪਤਾ ਆਪਣੇ ਵਲੌਗ ਦਾ ਟਾਈਮ ਸਾਢੇ ਤਿੰਨ ਵਜੇ ਦਾ ਹੈ। ਦੇਖੋ ਕਿੰਨਾ ਟਾਈਮ ਹੋ ਗਿਆ, ਤਿੰਨ ਤੇਰਾਂ ਹੋ ਗਏ, ਪੰਦਰਾਂ ਮਿੰਟ ਰਹਿ ਗਏ। ਪੰਦਰਾਂ ਮਿੰਟ 'ਚ ਮੈਂ ਚੌਲ ਧਰ ਜੂੰਗੀ, ਫਿਰ ਅਪਲੋਡ ਕਰ ਦਾਂਗੇ। ਠੀਕ ਹੈ ਜੀ। ਲਓ ਜੀ, ਇਹ ਵੀ ਆਪਣਾ ਗਿਆ ਕੰਮ ਨਿਬੜ।
ਲਓ ਜੀ, ਇਹ 'ਚ ਤੇਲ ਪਾਉਂਦੇ ਆਪਾਂ, ਠੀਕ ਹੈ ਜੀ। ਚੌਲ ਧੋ ਕੇ ਲਿਆਉਂਦੀ ਮੈਂ ਬਾਸਮਤੀ। ਲਓ ਜੀ, ਤੇਲ ਹੋ ਗਿਆ ਗਰਮ, ਇੱਧਰ ਪਾਓ ਜੀਰਾ, ਠੀਕ ਹੈ ਜੀ। ਜੀਰਾ ਕਲਕਦਾ, ਪਿਆਜ਼ ਤੇ ਟਮਾਟਰ, ਆਲੂ ਮੈਂ ਪਾਏ ਨਹੀਂ ਉਹ 'ਚ ਪਾਏ, ਮੈਂ ਕਿਹਾ ਕੜੀ 'ਚ ਚਲੋ। ਲਓ ਜੀ, ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਿਆ ਆਪਾਂ, ਠੀਕ ਹੈ ਜੀ। ਥੋੜ੍ਹਾ ਜਿਹਾ ਭੁੰਨ ਲਈ, ਇੱਧਰ ਕੜੀ ਰਿੱਝੀ ਜਾਂਦੀ ਆਪਣੀ। ਨਮਕ ਪਾਤਾ ਮੈਂ ਇਹਦੇ ਵਿੱਚ, ਥੋੜ੍ਹਾ ਜਿਹਾ ਇਹਨਾਂ ਨੂੰ ਕਰਦੇ ਹੁਣ ਆਪਾਂ। ਤੇਜ਼ ਤੇ ਮੈਂ ਉਬਾਲੇ ਦਵਾਉਂਦੀ ਹੁੰਦੀ ਹਾਂ, ਫਿਰ ਸਿਮ 'ਤੇ ਕੜੀ ਜਾਊਗੀ ਇੱਕ ਘੰਟਾ। ਸਾਢੇ ਚਾਰ ਵਜੇ ਖਾਵਾਂਗੇ। ਤੁਹਾਡੇ ਸਾਹਮਣੇ ਸਾਢੇ ਚਾਰ ਤਾਂ ਹੋ ਹੀ ਜਾਣੇ ਆ। ਥੋੜ੍ਹੇ ਨਾ ਪਿਆਜ਼ ਇਹ ਮੈਂ ਇਸ ਤਰ੍ਹਾਂ ਦੇ ਬਣਾਉਣੇ ਜਿਹਦੇ 'ਚ ਖੜ੍ਹੇ ਖੜ੍ਹੇ ਜਿਹੇ ਪਿਆਜ਼ ਰਹਿਣ, ਸੋ ਜ਼ਿਆਦਾ ਨਹੀਂ ਭੁੰਨਣੇ ਮੈਂ ਇਹਨਾਂ ਨੂੰ, ਜ਼ਿਆਦਾ ਨਹੀਂ ਭੁੰਨਣੇ ਤੇ ਮੈਂ ਇਕੱਲਾ ਨਮਕ ਪਾ ਵਾਲੇ ਬਣਾਉਣੇ ਆਪਾਂ। ਲਓ ਜੀ, ਚੱਪਾ ਤੇ ਚੌਲ ਖੜ੍ਹੇ ਖੜ੍ਹੇ ਜਿਹੇ ਨਹੀਂ ਹੁੰਦੇ, ਖੜ੍ਹੇ ਖੜ੍ਹੇ ਜਿਹੇ ਪਿਆਜ਼ ਦਿਖਣ ਵਿੱਚ ਬੜੇ ਕੱਚੇ ਕੱਚੇ ਜਿਹੇ ਬਹੁਤ ਟੇਸਟੀ ਲੱਗਦੇ ਆ ਚੌਲ। ਦੇਖੋ ਆਪਾਂ ਪਾਤੇ ਵਿੱਚ ਚੌਲ, ਠੀਕ ਹੈ ਜੀ। ਲਓ ਜੀ, ਹੁਣ ਪਾ ਦਾਂਗੇ ਪਾਣੀ, ਕਿਉਂਕਿ ਕਲਰਫੁੱਲ ਤਾਂ ਫਿਰ ਬਣਾਉਣੇ ਨਹੀਂ ਨਾ, ਨਾਲ ਆਪਾਂ ਉਹ। ਲਓ ਜੀ, ਪਾਣੀ ਪਾਤਾ ਆਪਾਂ।
ਲਓ ਜੀ, ਦੇਖੋ ਕੜੀ ਰਿੱਝੀ ਜਾਂਦੀ ਹੈ ਵਧੀਆ। ਟਾਈਮ ਦੇਖਾਂ। ਲਓ ਜੀ, ਟਾਈਮ ਹੋ ਗਿਆ ਤਿੰਨ ਵੱਜ ਕੇ ਇੱਕੀ ਮਿੰਟ ਦੇ, ਤੇ ਮੈਂ ਨਾ ਸਾਢੇ ਤਿੰਨ ਵਲੌਗ ਪਾਉਣਾ ਤੇ ਇਹਨੂੰ ਆਪਾਂ ਢੱਕ ਕੇ ਜਾਂਦੇ ਹਾਂ। ਢੱਕ ਢੱਕ ਕੇ ਨਾ ਸਿਮ ਤੇ ਕਰ ਜਾਂਦੇ ਹਾਂ, ਰਿੱਝੀ ਜਾਊਗੀ। ਠੀਕ ਹੈ ਜੀ, ਬਾਹਰ ਤਾਂ ਇਹਨੇ ਆਉਣਾ ਨਹੀਂ, ਰਿੱਝੀ ਜਾਊਗੀ। ਜੋ ਕਿ ਇਸ ਤਰ੍ਹਾਂ ਰਿੱਝ ਰਿੱਝ ਕੇ ਕਮਲੀ ਹੋ ਜਾਊਗੀ। ਸੀਟੀ ਇਹਨੇ ਇਹਨੇ ਆਪਣੇ ਆਪ ਵੱਜ ਜਾਣਾ। ਲਓ ਜੀ, ਚੌਲ ਆਪਣੇ ਬਣ ਗਏ। ਦੇਖੋ ਇਸ ਤਰ੍ਹਾਂ ਦੇ ਵਾਈਟ ਵਾਈਟ ਬੜੇ ਸੋਹਣੇ ਲੱਗਦੇ, ਤੇ ਕੜੀ ਵੀ ਬਿਲਕੁਲ ਰਿੱਝ ਰਿੱਝ ਕਮਲੀ ਹੋ ਗਈ ਆ। ਸਾਢੇ ਚਾਰ ਵਜੇ ਦਾ ਟਾਈਮ ਹੋ ਗਿਆ, ਡੇਢ ਘੰਟੇ ਢਾਈ ਵਜੇ ਧਰੀ ਸੀ ਆਪਾਂ, ਤੇ ਵਧੀਆ ਰਿੱਝ ਗਈ। ਦੇਖੋ ਅੱਧੀ ਹੋ ਗਈ ਆ। ਹੁਣ ਇਹਦੇ 'ਚ ਨਾ ਕਸਤੂਰੀ ਮੇਥੀ ਪਾ ਦਾਂਗੇ। ਠੀਕ ਹੈ ਜੀ, ਧਨੀਆ ਨਹੀਂ ਹੁੰਦਾ ਤਾਂ ਗਰਮੀ 'ਚ ਕਸਤੂਰੀ ਮੇਥੀ ਜ਼ਰੂਰ ਪਾ ਲਓ। ਢਾਬੇ ਵਰਗੀ ਬਣੀ, ਦੇਖੋ ਕਿੰਨੀ ਸੋਹਣੀ ਆ। ਰਾਈਸ ਬਣ ਗਿਆ ਤੇ ਹੁਣ ਆਪਾਂ ਆ ਗਈ ਜੀ, ਆ ਗਈ। ਬੇਟੇ ਦਾ ਆਰਡਰ ਆ ਰਿਹਾ, ਰਾਈਸ ਲੈ ਕੇ ਆ। ਤੇ ਚਲੋ ਜੀ ਬਣ।
ਹਾਂ, ਉਹਨੂੰ ਕਹਿ ਦੂੰਗਾ ਵੀ ਮੈਂ ਉਹਨੂੰ ਕਹਿ ਦੂੰਗਾ ਵੀ ਮੇਰੇ ਪੁੱਤ ਨੂੰ ਲੈ ਜਾ। ਮੈਂ ਤੁਹਾਡੇ ਕੋਲੇ ਫਿਰ ਆਵਾਂ ਸ਼ਾਮ ਨੂੰ ਕਿ ਤੁਸੀਂ ਰਹਿ ਪਓਗੇ? ਕਿਹਦੇ ਨਾਲ ਸੌਂਗੇ ਰਾਤ ਨੂੰ?
ਤੇਰੇ ਨਾਲ।
ਨਾਨੂ ਨਾਲ ਸੌਂ ਜੀ ਜਾਂ ਨਾਨੀ ਨਾਲ ਸੌਂ ਜੀ?
ਠੀਕ ਆ। ਕਿੱਥੇ ਨਾਨੀ ਪੰਛੀ?
ਹੈਂ?
ਨਾਨੀ।
ਨਾਨੀ ਉੱਥੇ ਹੀ ਹੋਊਗੀ, ਤੇਰੇ ਨਾਲ ਸੌਂ ਜਾ ਕਰੂ ਰਾਤ ਨੂੰ।
ਮੈਂ ਕਿੱਥੇ ਪਊਆ?
ਬੈੱਡ ਤੇ ਪੈ ਜਾ ਕਰੀ, ਮੰਮਾ ਨਾਲ ਪੈ ਜਾ ਕਰੂ ਤੇ।
ਮੰਮਾ।
ਤੈਨੂੰ ਰਾਤ ਨੂੰ ਪਾਪਾ ਚਾਹੀਦੇ ਆ ਕਿ ਨਹੀਂ ਚਾਹੀਦੇ?
ਤਈਆ।
ਰਾਤ ਨੂੰ ਤਾਂ ਚਾਹੀਦੇ ਆ, ਦਿਨ ਤਾਂ ਬੱਚਾ ਕੱਢ ਲੈਂਦਾ, ਰਾਤ ਨੂੰ ਔਖਾ ਕਰੂ।
ਨੂੰ ਤਈਆ ਮੈਨੂੰ ਰਾਤ ਨੂੰ।
ਚਾਲੀ ਰਾਤ ਨੂੰ ਤੂੰ ਚਾਹੀਏ ਬਾਟ ਵਾਲੀ ਆ ਪੁੱਤ, ਇੰਨੀ ਦੂਰ ਕਿੱਥੋਂ ਆਇਆ ਕਰੂ ਪਾਪਾ?
ਦਾਦੀ ਨਹੀਂ ਜਾਣਾ ਰਾਤ ਨੂੰ।
ਡਿਊਟੀ ਦਿਨੇ ਤਾਂ ਜਾਣਾ ਪੁੱਤ, ਫਿਰ ਸ਼ਾਮ ਨੂੰ ਇੰਨੀ ਵਾਟ ਕਿਵੇਂ ਆਇਆ ਕਰੂੰਗਾ? ਸ਼ਾਮ ਨੂੰ ਇੰਨੀ ਵਾਟ ਕਿਵੇਂ ਆਇਆ ਕਰੂੰਗਾ?
ਹੂੰ।
ਦੂਰ ਕਿੰਨੀ ਹੈ ਨਾਨਕੇ? ਫੇਰ ਇੰਨੀ ਵਾਟ ਕਿਵੇਂ ਆਇਆ ਕਰੂੰਗਾ ਮੈਂ ਸ਼ਾਮ ਨੂੰ, ਰਾਤ ਨੂੰ?
ਤੂੰ ਤਾਤੇ ਦਾਈ।
ਹੂੰ।
ਤਾਤੇ।
ਰੋਜ਼ ਕਾਰ ਤੇ ਕਿੱਥੋਂ ਆਊਂਗਾ ਪੁੱਤ? ਡੇਲੀ ਕਾਰ ਤੇ ਕਿੱਥੋਂ ਆ ਜਾਊਂਗਾ? ਤੂੰ ਉੱਥੇ ਨਾਨੂ ਨਾਲ ਸੌਂ ਜਾ ਕਰੀ, ਠੀਕ ਹੈ? ਹੂੰ।
ਨਾ ਤੂੰ ਤਈਆ।
ਰਾਤ ਨੂੰ ਨਹੀਂ।
ਹੈ?
ਰਾਤ ਨੂੰ ਤੂੰ ਵੀ ਤਈਆ।
ਹਾਏ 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 ਹਾਏ, ਰਾਤ ਨੂੰ ਤੂੰ ਵੀ ਚਾਹੀਏ। ਆਹ ਬੜਾ ਔਖਾ ਕੰਮ ਆ ਨਾ।
ਨਹੀਂ, ਅੱਤੇ ਰਾਤ ਤੇ ਤੀ ਲਿਖਾ।
ਇਹ ਕੰਮ ਲਿਖਿਆ ਜੀ ਪੁੱਤ ਭੁੱਲ ਗਿਆ।
ਜਬ ਜੋਤ ਕੱਲਾ ਨਹੀਂ ਬਈ ਰਹਿ ਸਕਦਾ ਗਾ, ਜਲੇ ਤਾਂ ਜਾਵਾਂਗੇ ਨਾਨਕੇ ਅਸੀਂ।
ਅਭੀ ਨਾ ਤਾਰ।
ਹੂੰ, ਤਾਰ ਦੂੰਗਾ ਪੁੱਤ, ਰੱਬ ਦਾ।
ਪਾਪਾ ਵਿਚਾਰਾ ਰਾਤ ਨੂੰ ਆਇਆ ਕਰੂ ਸਾਡੇ ਕੋਲ, ਫਿਰ ਕੋਈ ਸੈਟਿੰਗ ਕਰਾਂਗੇ। ਲਓ ਜੀ, ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਬਾਈਕ ਬਾਹਰ ਹੀ ਖੜੀ ਕਰ ਗਏ, ਹਸਬੈਂਡ ਆ ਗਏ ਨੇ ਤੇ ਮੰਮੀ ਨਾ ਗੁਆਂਢ ਚ ਗਏ ਨੇ ਧਾਰਾਂ ਕੱਢਣ ਕਿਸੇ ਦੀਆਂ, ਕਿਸੇ ਦੀਆਂ ਗੁਆਂਢ ਚ ਧਾਰਾਂ ਕੱਢਣ ਗਏ ਨੇ, ਜਿਨ੍ਹਾਂ ਨੂੰ ਨਾ ਸੱਤ ਤੋਂ ਉੱਤੇ ਦਾ ਟਾਈਮ ਹੋ ਗਿਆ। ਤੇ ਹੁਣ ਮੈਂ ਬਣਾਉਣੀ ਰੋਟੀ, ਤੇ ਬਣਾਈ ਤੁਹਾਨੂੰ ਪਤਾ ਸੀ ਕੜੀ ਬਣਾ ਲਈ ਸੀ ਆਪਾਂ, ਤੇ ਸਬਜ਼ੀ ਤਾਂ ਨਾ ਸਬਜ਼ੀ ਤਾਂ ਕੱਦੂ ਕੱਟਿਆ ਪਿਆ ਸੀ, ਤੇ ਫਿਰ ਮੈਂ ਕਿ ਕੀ ਬਣਾਉਣਾ ਹਨਾ, ਐਵੇਂ ਇੰਨੀਆਂ ਇੰਨੀਆਂ ਸਬਜ਼ੀਆਂ ਬਣਾ ਕੇ ਫਿਰ ਖਾਧੀ ਤਾਂ ਜਾਂਦੀ ਨਹੀਂ। ਕਿੰਨਾ ਸੋਹਣਾ ਪੇਠਾ ਲੈ ਕੇ ਵਿਖਾਵਾਂ ਤੁਹਾਨੂੰ, ਕਿੰਨਾ ਸੋਹਣਾ ਪੇਠਾ ਨਾ। ਇਹ ਇਦਾਂ ਹੀ ਬਣਾਇਆ ਜਾਵੇ ਤਾਂ ਬੜਾ ਵਧੀਆ ਲੱਗਦਾ ਹੁੰਦਾ, ਬਟ ਕੱਲ੍ਹ ਨੂੰ ਦੇਖਦੇ ਆ ਕੀ ਬਣਾਉਂਦੇ ਆ ਸਬਜ਼ੀਆਂ।
ਸੱਚੀ ਦੱਸਾਂ, ਕੜੀ ਤੇ ਚੌਲ ਇੰਨੇ ਕੁ ਜ਼ਿਆਦਾ ਟੇਸਟੀ ਬਣੇ ਸੀ ਨਾ, ਤੁਸੀਂ ਮੰਨਣਾ ਨਹੀਂ। ਜਪਜੋਤ ਨੇ ਤਾਂ ਕੜੀ ਨਹੀਂ ਖਾਧੀ, ਉਹਨੇ ਸਿੰਪਲ ਰਾਈਸ ਹੀ ਖਾਧੇ ਸੀ, ਜੀਰਾ ਰਾਈਸ ਸੀਗੇ ਓਨੀਅਨ ਪਾ ਕੇ ਨਾ। ਸਾਰੇ ਮੰਮੀ ਔਰ ਮੈਂ, ਹਸਬੈਂਡ ਤਾਂ ਚੌਲ ਖਾਂਦੇ ਨਹੀਂ, ਕੀ ਕਰੀਏ, ਕੁਛ ਨਹੀਂ ਖਾਂਦੇ ਸੱਚੀ ਮਾਇਨੇ 'ਚ ਤਾਂ ਕੁਛ। ਕੋਈ ਸਬਜ਼ੀ ਕਹਿ ਦੋ, ਕੋਈ ਸਬਜ਼ੀ ਨਹੀਂ ਖਾਣੀ, ਕੱਦੂ ਤੇ ਤੋਰੀ ਬਸ। ਤੇ ਕੱਦੂ ਤੋਰੀ ਸਾਡਾ ਤਾਂ ਮਨ ਅੱਕ ਜਾਂਦਾ, ਪਰ ਇਹਨਾਂ ਨੂੰ ਜਦੋਂ ਮਰਜ਼ੀ ਦੇ ਦਿਓ ਕੱਦੂ ਤੋਰੀ ਤੇ ਇਹ ਨਹੀਂ ਅੱਕਦੇ। ਚਲੋ ਜੀ, ਆਪਾਂ ਨਾ ਧਰਦੇ ਤਵਾ, ਮੈਂ ਤਵਾ ਧੋ ਕੇ ਲੈ ਕੇ ਆਉਣੀ। ਚਲੋ ਅੱਕੀ ਪਈਆਂ ਤੇ ਪਰ ਕੱਦੂ ਤੋਰੀ ਹੀ ਘਰੇ ਬਹੁਤ ਲਿਆਉਂਦੇ ਨੇ, ਪਰ ਕੀ ਕਰਿਆ ਜਾਵੇ ਹਨਾ, ਇਹਨਾਂ ਨੂੰ ਪਸੰਦ ਨੇ। ਤੇ ਹੁਣ ਰੋਟੀ ਲਾਈਏ ਆਪਾਂ। ਅੱਜ ਦਾ ਜਪਜੋਤ ਦਾ ਡਿਨਰ ਨਾ ਵੈਸੇ ਸਾਢੇ ਛੇ ਵਜੇ ਮੈਂ ਡਨ ਕਰ ਦਿੰਦੀ ਹੁੰਦੀ ਆ, ਬਟ ਅੱਜ ਦਾ ਡਿਨਰ ਵਿਚਾਰੇ ਦਾ ਨਾ ਲੇਟ ਹੋ ਗਿਆ, ਕਿਉਂਕਿ ਨਾ ਸੁਬਾਹ ਵੀ ਰੂਮ ਦੀ ਕਲੀਨਿੰਗ ਜਿਵੇਂ ਤੁਹਾਨੂੰ ਪਤਾ ਇੱਕ ਤਾਂ ਕਰਦੇ ਆ ਆਪਾਂ, ਤੇ ਨਾ ਅੱਜ ਸ਼ਾਮ ਨੂੰ ਨਾ ਕੁਝ ਜ਼ਿਆਦਾ ਹੀ ਮੈਸੀ ਜਿਹਾ ਕਰਤਾ ਜਪਜੋਤ ਨੇ। ਜਪਜੋਤ ਨੇ ਤਾਂ ਕੀ ਮਤਲਬ ਫਿਰ ਤੁਹਾਨੂੰ ਪਤਾ ਪੈਨੇ ਪੂਨੇ ਹਨਾ ਬੈੱਡ ਤੇ, ਤੇ ਤਾਸ਼ ਤੂਸ਼ ਖਿਲਾਰਤੀ, ਕੁਝ ਤਾਸ਼ ਦੇ ਪੱਤੇ ਪਾੜ ਪੂੜ ਦਿੱਤੇ, ਖਾਣ ਵਾਲੀਆਂ ਚੀਜ਼ਾਂ ਖਿਲਾਰ ਖਲੂਰ ਦਿੱਤੀਆਂ। ਸ਼ਾਮੀ ਫੇਰ ਮੂਡ ਬਣ ਗਿਆ, ਫਿਰ ਦੁਬਾਰਾ ਝਾੜੂ ਕੱਢ ਕੇ ਦੁਬਾਰਾ ਪੋਚਾ ਲਾ ਕੇ ਦੁਬਾਰਾ ਕਲੀਨਿੰਗ ਕੀਤੀ। ਮੱਖੀਆਂ ਜਿਹੀਆਂ ਵੜ ਜਾਂਦੀਆਂ ਜਦੋਂ ਬੂਹਾ ਖੋਲ ਦਿੰਦੇ ਨੇ ਏਸੀ ਜੇ, ਠੰਡ ਦੇ ਕਰਕੇ ਮੱਖੀਆਂ ਵੜ ਜਾਂਦੀਆਂ, ਫਿਰ ਅਲਕਤ ਆਈ ਜਾਵੇ। ਫਿਰ ਦੁਬਾਰਾ ਹੁਣ ਝਾੜੂ ਪੋਚਾ ਕਰਕੇ ਦੁਬਾਰਾ ਆਈ ਹਾਂ ਰੂਮ ਦੇ ਵਿੱਚ, ਤੇ ਮੈਂ ਕਿਹਾ ਚਲ ਹੁਣ ਠੰਡਾ ਜਿਹਾ ਹੋ ਜਾਂਦਾ ਕਮਰਾ ਨਾ ਇਹਦੇ ਨਾਲ, ਤੇ ਚਲੋ ਭਾਵੇਂ ਏਸੀ ਚੱਲਦਾ ਹੀ ਆ, ਤੇ ਫਿਰ ਮੱਖੀਆਂ ਮੁੱਖੀਆਂ ਮਾਰ ਕੇ ਦੁਬਾਰਾ ਝਾੜੂ ਪੋਚਾ ਰੂਮ 'ਚ ਹੁਣ ਕਰਕੇ ਆਈ ਹਾਂ। ਮੱਖੀਆਂ ਨਾਲ ਨੀਂਦ ਨਹੀਂ ਆਉਂਦੀ ਫਿਰ। ਤੇ ਹੁਣ ਆਪਾਂ ਜਪਜੋਤ ਨੂੰ ਦਈਏ ਦਵਾ ਦਵ ਰੋਟੀ। ਚੂਰੀ 'ਚ ਕੁੱਟ ਕੇ ਦੇਵਾਂਗੇ। ਹੁਣ ਮੈਨੂੰ ਸਮਝ ਨਹੀਂ ਆਈ ਜਾਂਦੀ, ਕੱਦੂ ਕੱਟਿਆ ਪਿਆ ਸੀ ਕੱਲ੍ਹ ਨੂੰ, ਹੁਣ ਸੁਬਾਹ ਕੱਦੂ ਫੇਰ ਹੋਈ। ਕੱਦੂ ਤੋਂ ਤਾਂ ਮੈਂ ਅੱਕੀ ਪਈ, ਕੱਦੂ ਕੱਦੂ ਤੋਰੀ ਤੋਂ ਮੈਂ ਨਾ ਸਹੀ ਦੱਸਾਂ, ਕੱਦੂ ਤੋਰੀ ਤੋਂ ਅੱਕ ਕੇ ਤਾਂ ਮੈਂ ਅੱਜ ਕੜੀ ਚੌਲ ਬਣਾਏ ਸੀ, ਇੰਨੇ ਲਾਜਵਾਬ ਬਣੇ, ਮਜ਼ਾ ਆ ਗਿਆ ਸੱਚੀ। ਮੇਰੇ ਕੰਮ ਕਰਕੇ ਤੇ ਟਿਊਸ਼ਨ ਵਗੈਰਾ ਪੜ੍ਹਾ ਕੇ ਬਸ ਉਸ ਤੋਂ ਬਾਅਦ ਨਾ ਮੈਂ ਨਾ ਵਲੌਗ ਅੱਜ ਸੁਬਾਹ ਸਟਾਰਟ ਹੀ ਨਹੀਂ ਕੀਤਾ। ਅੱਜ ਮੈਂ ਨਾ ਸੁਬਾਹ ਥੋੜ੍ਹਾ ਜਿਹਾ ਨਾ ਲੇਟ ਹੋ ਗਈ, ਤੇ ਲੇਟ ਹੋ ਗਈ ਫਿਰ ਫਟਾਫਟ ਫਿਰ ਨਹੀਂ ਮੈਂ ਕੈਮਰਾ ਚੱਕਦੀ। ਜਦੋਂ ਮੈਂ ਜ਼ਿਆਦਾ ਹੀ ਲੇਟ ਹੋ ਜਾਣਾ ਫਿਰ ਨਹੀਂ ਮੈਂ ਚੱਕਦੀ ਹੁੰਦੀ, ਮੈਂ ਤਾਂ ਦਵਾ ਦਵ ਤੇ ਅੱਜ ਬਸ ਮੂੰਹ ਹੱਥ ਧੋ ਕੇ ਦਵਾ ਦਾ ਪਹਿਲਾਂ ਕੰਮ ਲੱਗ ਕੇ ਕੰਮ ਨਿਬੇੜ, ਦਵਾ ਦਾ ਰੋਟੀ ਪਾਣੀ ਦਾ ਕੰਮ ਨਿਬੇੜ ਕੇ ਫਿਰ ਅੱਜ ਮੈਂ ਨਹਾਤੀ ਵੀ ਲੇਟ। ਅੱਜ ਫਿਰ ਨਹਾਤੀ ਵੀ ਮੈਂ ਲੇਟ।
ਲਓ ਜੀ, ਟਾਈਮ ਹੋ ਗਿਆ ਏ ਸਾਢੇ ਸੱਤ ਦਾ ਹੋ ਗਿਆ ਏ। ਆਪਾਂ ਹੋ ਗਿਆ ਖਾਣਾ ਪੀਣਾ ਖਾ ਕੇ ਡਨ। ਤੇ ਗਰਮੀ ਬੜੀ ਜ਼ਿਆਦਾ ਹਨਾ, ਭੜਾਸ ਜੀ ਹੋਈ ਪਈ ਆ। ਕਈ ਸ਼ਹਿਰਾਂ ਦੇ ਵਿੱਚ ਤਾਂ ਕਾਫੀ ਮੀਂਹ ਪਿਆ, ਹਨੇਰੀ ਪਈ ਆ। ਮੈਂ ਵਲੌਗਸ ਦੇਖਦੀ ਆ ਨਾ ਕਈ ਭੈਣਾਂ ਦੇ, ਹਿਊਮਿਡਿਟੀ ਜੀ ਸੀਗੀ, ਕੋਈ ਮੀਂਹ ਨਹੀਂ, ਕੋਈ ਕੁਛ ਨਹੀਂ, ਹਿਊਮਿਡਿਟੀ ਜੀ ਹੋਈ ਪਈ ਸੀਗੀ। ਤੇ ਸਿੰਘ ਬਰਾੜ ਨੇ ਡਿਨਰ ਕਰ ਲਿਆ ਹੈ, ਉਹ ਹੁਣ ਫੋਨ ਯੂਜ਼ ਕਰ ਰਿਹਾ। ਐਂਡ ਸ਼ਾਇਦ ਅੱਜ ਉਹ ਜਲਦੀ ਸੋ ਜਾਊਗਾ, ਕਿਉਂਕਿ ਮਾਰਨਿੰਗ ਵੀ ਨਾ ਸਵੇਰ ਜਲਦੀ ਸੋ ਗਿਆ ਸੀ ਤੇ ਜਲਦੀ ਉੱਠ ਖੜਿਆ ਸੀ। ਮੈਂ ਦੋ ਕੁ ਘੰਟੇ ਉੱਠ ਖੜਿਆ ਸੀ, ਮੈਨੂੰ ਲੱਗਦਾ ਦਸ ਸਾਢੇ ਦਸ ਵਜੇ ਦੇ ਕਰੀਬ, ਮੈਨੂੰ ਲੱਗਦਾ ਸਾਢੇ ਕੁ ਦਸ ਪੌਣੇ ਗਿਆਰਾਂ ਦੇ ਕਰੀਬ ਸੋ ਗਿਆ ਸੀ, ਡੇਢ ਦੋ ਦੇ ਕਰੀਬ ਮੈਨੂੰ ਲੱਗਦਾ ਉੱਠ ਖੜਿਆ ਸੀਗਾ। ਐਂਡ ਚਲੋ ਜੀ, ਹੁਣ ਉਹਦੇ ਵੀ ਛੇਤੀ ਸੋ ਜਾਊਗਾ। ਐਂਡ ਕੱਲ੍ਹ ਦੀ ਹੁਣ ਕੱਲ੍ਹ ਦੇਖਾਂਗੇ ਕੀ ਬਣਦਾ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।